ਦੋਸਤੋ, ਲੰਡਨ ਜਾਣ ਤੋਂ ਪਹਿਲਾਂ ਅੱਜ ਆਪਾਂ ਗੱਡੀ ਦੀ ਟੈਸਟ ਡਰਾਈਵ ਲੈਣ ਆਏ ਆ ਹਿਮਾਚਲ ਦੇ ਛੋਟੇ ਜਿਹੇ ਪਹਾੜਾਂ ਤੇ।
ਥੋੜੀ ਜਿਹੀ ਪਾ ਦਿਓ।
ਤੇ ਅੱਜ ਮੈਂ ਕਿਹਾ ਫਾਈਨਲ ਆਪਾਂ ਪਹੁੰਚ ਗਏ ਪ੍ਰਾਪਰਟੀ ਵੇਖਣ।
ਹਾਂ,
ਕਿੰਨੇ ਕੁ ਦਿਨਾਂ ਤੱਕ ਚੱਲ ਹੋ ਜੂ ਕੰਮ?
ਲੱਗ ਜੂ ਹਜੇ ਮੈਨੂੰ ਛੇ ਮਹੀਨੇ ਤਿਆਰ ਹੁੰਦੇ ਨੇ।
ਛੇ ਮਹੀਨਿਆਂ 'ਚ ਹੋ ਜੂਗਾ ਦੋਸਤੋ ਤਿਆਰ। ਦਸ ਕਰੋੜ ਇਹਦੇ ਤੇ ਇਨਵੈਸਟ ਹੋ ਜਾਣਾ ਦੋਸਤੋ। ਤੇ ਬੜੌਗ ਦੇ ਵਿੱਚ ਇਹ ਪ੍ਰਾਪਰਟੀ ਬਹੁਤ ਪਿੰਡ।
ਬੋ ਪਿੰਡ ਹੈ ਜੀ, B O H, best of Haryana. ਮੇਰੇ ਪਿੰਡ ਦਾ ਨਾਮ ਹੈਗਾ ਜੀ ਵਿਲੇਜ ਬੋ, ਬੈਸਟ ਆਫ ਹਰਿਆਣਾ ਪੂਰੇ।
ਠੀਕ ਹੈ। ਤੇ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਲੰਡਨ ਜਾਣ ਤੋਂ ਪਹਿਲਾਂ ਗੱਡੀ ਮਾੜੀ ਚੈੱਕ ਹੋ ਜੇ।
ਬਿਲਕੁਲ।
ਤੇ ਅੱਜ ਦੋਸਤੋ ਆਏ ਆ ਮਾੜਾ ਜਿਹਾ ਘੁੰਮਣ ਫਿਰਨ, ਤੇ ਜੈਸ਼ਵਿਕ ਵੀ ਕਹਿੰਦਾ ਸੀ ਵੀ ਮੇਰੀਆਂ ਛੁੱਟੀਆਂ ਖਤਮ ਹੋ ਗਈਆਂ, ਮੈਨੂੰ ਪਹਾੜ ਤੇ ਲੈ ਕੇ ਜਾਓ। ਤੇ ਇੱਧਰ ਅਸੀਂ ਥੋੜਾ ਜਿਹਾ ਮਿਲਕ ਕੇਕ ਲਿਆ, ਪਕੌੜੇ ਲਏ ਆ।
ਪਕੌੜੇ ਖਾ ਰਹੇ ਆ, ਮਿਲਕ ਕੇਕ, ਤੇ ਨਾਲ ਘਰੋਂ ਚਾਹ ਬਣਾ ਕੇ ਲਿਆਂਦੀ ਤੇ ਚਾਹ ਪੀਨੇ ਆ।
ਦੋਸਤੋ, ਅੱਜ ਅਸੀਂ ਚੱਲੇ ਹਾਂ ਬੜੌਗ, ਜਿੱਥੇ ਬਰਾੜ ਸਾਹਿਬ ਦੇ ਦੋਸਤ ਨੇ ਇੱਕ ਹੋਟਲ ਬਣਾਇਆ ਬਹੁਤ ਹੀ ਸੋਹਣਾ, ਤੇ ਉਹ ਪ੍ਰਾਪਰਟੀ ਅਸੀਂ ਦੇਖ ਕੇ ਆਉਣੇ ਆ ਤੇ ਕਦੋਂ ਤੱਕ ਚਾਲੂ ਹੋ ਜਾਊਗਾ ਉਹਦੇ ਬਾਰੇ ਸਾਰਾ ਕੁਝ।
ਇਹ ਆਪਣਾ ਪਹਿਲਾ ਮਤਲਬ ਕਿ ਛੋਟਾ ਜਿਹਾ ਪਿਕਨਿਕ ਹੀ ਕਵਾਂਗੇ ਇਹਨੂੰ ਆਪਾਂ,
ਹਾਂ
ਹੈਗੀ ਆ ਪਹਿਲੀ ਵਾਰ ਵੀਰ ਜੀ ਹੋਰਾਂ ਦੇ ਨਾਲ। ਆਪਣੇ Hilux ਵੀ ਫਸਟ ਟਾਈਮ ਆਇਆ ਜਿਹੜਾ ਕਿ ਇੱਧਰਲੀ ਸਾਈਡ ਹਿਮਾਚਲ 'ਚ।
ਫਾਈਨਲ ਦੋਸਤੋ, ਅਸੀਂ ਬੜੌਗ ਪਹੁੰਚ ਗਏ। ਚੰਡੀਗੜ੍ਹ ਤੋਂ ਇੱਕ ਘੰਟੇ ਦੀ ਵਾਟ ਸੀਗੀ, ਤੇ ਹੁਣ ਅਸੀਂ ਉਹ ਪ੍ਰਾਪਰਟੀ ਦੇਖਾਂਗੇ ਜਿਹੜੀ ਬਰਾੜ ਸਾਹਿਬ ਦੇ ਦੋਸਤ ਨੇ ਬਣਾ। ਤੇ ਇਹ ਚੰਡੀਗੜ੍ਹ ਤੋਂ ਪੱਚੀ ਕੁ ਕਿਲੋਮੀਟਰ ਦੂਰ ਇਹਨਾਂ ਦੇ ਕਿਸੇ ਦੋਸਤ ਨੇ ਮਤਲਬ ਕਿ ਇੱਥੇ ਆਪਣਾ ਹੋਟਲ ਬਣਾਇਆ ਹੋਇਆ, ਹਾਲੇ ਬਣ ਰਿਹਾ, ਤੇ ਉਹ ਦੇਖਣ ਆਏ ਆ।
ਹਾਂਜੀ,
ਤੇ ਬਰਾੜ ਸਾਹਿਬ ਕਹਿੰਦੇ ਵੀ ਆਪਾਂ ਪਾਰਟਨਰ ਬਣ ਜਾਈਏ ਤੇ ਹੋਟਲ ਦੇ। ਸੋ ਦੋਸਤੋ, ਦੇਖਣ ਆਏ ਆ ਵੀ ਕਿਵੇਂ ਦੀ ਪ੍ਰਾਪਰਟੀ ਆ। ਜੇ ਰੱਬ ਨੇ ਚਾਹਿਆ ਤਾਂ ਆਪਾਂ ਵੀ ਹਿਮਾਚਲ ਦੇ ਵਿੱਚ ਪਾਰਟਨਰਸ਼ਿਪ ਤੇ ਕੰਮ ਕਰਾਂਗੇ। ਕੁਛ ਵੀ ਕਰ ਸਕਦਾ ਪਰਮਾਤਮਾ।
ਪਰ ਕਈ ਭੈਣ ਭਰਾ ਨਾ, ਇਹ ਮੈਨੂੰ ਬੜਾ ਹਾਸਾ ਆਉਂਦਾ ਜਦੋਂ ਕਹਿੰਦੇ ਨੇ ਇਹਨਾਂ ਨੂੰ ਰੱਜ ਨਹੀਂ ਆਉਣਾ, ਇਹਨਾਂ ਨੂੰ ਰੱਜ ਨਹੀਂ ਆਉਣਾ।
ਹਾਂ ਬਰਾੜ ਸਾਹਿਬ, ਮੈਂ ਕਹਿ ਰਿਹਾ ਵੀ ਇਹ ਬਰਾੜ ਸਾਹਿਬ ਦੇ ਦੋਸਤ ਦੀ ਪ੍ਰਾਪਰਟੀ ਆ, ਤੇ ਬਰਾੜ ਸਾਹਿਬ ਸਾਨੂੰ ਦਿਖਾਉਣ ਲੈ ਕੇ ਆਏ ਵੀ ਆਪਾਂ ਵੀ ਇਹਨਾਂ ਨਾਲ ਪਾਰਟਨਰਸ਼ਿਪ ਤੇ ਕੰਮ ਕਰ ਲਈਏ।
ਮੈਂ ਕਿਹਾ
ਹਾਂ ਹਾਂ
ਤੇ ਅੱਜ ਮੈਂ ਕਿਹਾ ਫਾਈਨਲ ਆਪਾਂ ਪਹੁੰਚ ਗਏ ਪ੍ਰਾਪਰਟੀ ਵੇਖਣ।
ਹਾਂ,
ਕਿੰਨੇ ਕੁ ਦਿਨਾਂ ਤੱਕ ਚੱਲ ਹੋ ਜੂ ਕੰਮ?
ਲੱਗ ਜੂ ਹਜੇ ਮੈਨੂੰ ਛੇ ਮਹੀਨੇ ਤਿਆਰ ਹੁੰਦੇ ਨੇ।
ਛੇ ਮਹੀਨਿਆਂ 'ਚ ਹੋ ਜੂਗਾ ਦੋਸਤੋ ਤਿਆਰ। ਹਾਂ ਦੇਖੋ ਤੁਸੀਂ
ਅੱਜ ਅੱਗੋਂ ਵਿਊ ਦੇਖੋ ਤੁਸੀਂ,
ਅੱਗੇ ਇੱਧਰ ਵਿਊ ਦਿਖਾਓ।
ਵਿਊ ਦੇਖੋ ਤੁਸੀਂ,
ਉੱਪਰ ਚੱਲਦੇ ਆਪਾਂ
ਇਹਦੇ ਉੱਪਰ ਬਣਿਆ।
ਆਪਾਂ ਉੱਪਰ। ਹਾਂ, ਬਣੇ ਹੋਏ ਉੱਪਰ ਹੁਣ ਜਿਵੇਂ ਉਹ ਮੈਂ ਕਹਿੰਦਾ ਉਹ ਉੱਪਰ ਨਾ ਤਿਆਰ ਆ, ਉਹ
ਠੀਕ, ਬਿਲਕੁਲ ਉੱਪਰਲਾ ਉਹ ਤਿਆਰ ਆ। ਇਹ ਹੈ ਦੋਸਤੋ ਬਰਾੜ ਸਾਹਿਬ ਦੇ ਦੋਸਤ ਦੀ ਪ੍ਰਾਪਰਟੀ। ਤੇ
ਸਾਡੇ ਵਿਊ ਦੇਖੋ ਦੂਰ ਤੱਕ,
ਤੇ ਚੰਡੀਗੜ੍ਹ ਤੋਂ ਕੋਈ ਬਾਹਲਾ ਦੂਰ ਵੀ ਨਹੀਂਗਾ। ਆਹ ਵਿਊ ਦੇਖੋ ਦੋਸਤੋ।
ਹਵਾ ਬੰਦ ਆ ਹਜੇ।
ਹੂੰ
ਹਾਂਜੀ,
ਬਰਾੜ ਸਾਹਿਬ, ਇਹ ਲੋਕੇਸ਼ਨ ਦਾ ਨਾਮ ਕੀ ਆ?
ਇਹ ਬਾਈ ਜੀ ਘੁਮਾਰਟੀ ਤੋਂ ਬੜੋਗ ਵੱਲ ਨੂੰ
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਹਾਂ ਜੀ, ਹਾਂ ਜੀ, ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲਦੇ ਹੋਏ ਬਾਈ ਚੀਮਾ ਆ ਗਿਆ ਸਾਡੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਬੱਲੇ ਬੱਲੇ ਬਾਈ, ਗਰਮੀ ਗਰਮੀ ਹੋ, ਕਿਆ ਗੱਲ ਜੀ।
ਹੋਰ ਜੀ ਕੀ ਹਾਲ ਹੈ?
ਤੇ ਹੋਰ ਬਾਈ ਪਸੀਨੋ ਪਸੀਨੇ ਹੋ ਗਏ।
ਸਤਿ ਸ਼੍ਰੀ ਅਕਾਲ।
ਮੈਂ ਵੇਟ ਜਿਹਾ ਘਟਾਉਣਾ ਵੇ, ਚਾਰ ਕੁ ਦਿਨ ਰਹਿ ਲਈ ਇੱਥੇ।
ਹੂੰ ਫਿਰ ਰਹਿ ਲਓ ਚਾ ਚਾਰ ਦਿਨ ਰਹੋ, ਅੱਠ ਦਿਨ ਰਹੋ, ਇੱਥੇ ਕਿਆ ਚੱਕਰ ਹੈ।
ਚਾਰ ਕੁ ਵਾਰ ਪੌੜੀਆਂ ਚੜ੍ਹ ਕੇ ਤੇ ਉਤਰ ਕੇ ਨਾ, ਨਾਲ ਦੀ ਨਾਲ ਹੀ ਵੇਟ ਜਾ ਘਟ ਜਾ। ਹਾਂ
ਚੀਮਾ ਸਾਹਿਬ, ਹੋਟਲ ਕਦੋਂ ਤਿਆਰ ਹੋ ਜੂ ਤੁਹਾਡਾ?
ਹੋਰ ਸੁਣਾਓ? ਵਾਹਿਗੁਰੂ ਦੇ ਹੱਥ ਹੈ ਜੀ,
ਫਿਰ ਵੀ ਪੰਜ ਛੇ ਮਹੀਨਿਆਂ ਜਾਂ ਸਾਲ 'ਚ?
ਮੈਂ ਵੀ ਸਾਲ ਲੱਗੂਗਾ ਜੀ।
ਸਾਲ ਲੱਗ ਜੂਗਾ। ਕੀ ਨਾਮ ਰੱਖਿਆ ਜੀ?
ਨਾ ਹੁਣ ਵੱਡੇ ਵੀਰ ਹੋਣੀ ਕਰਨਗੇ ਜੀ, ਇਹ ਭੈਣਾਂ ਆਈਆਂ, ਇਹ ਦੱਸਣਗੇ ਹੁਣ।
ਠੀਕ ਹੈ, ਠੀਕ ਹੈ ਜੀ। ਹੋਟਲ ਵਿੱਚੋਂ ਤੁਸੀਂ ਵਧੀਆ ਕਰਵਾ ਰਹੇ ਹੋ।
ਅਸੀਂ ਮਿਹਨਤ ਕਰ ਰਹੇ ਹਾਂ ਜੀ, ਬਾਕੀ ਵਾਹਿਗੁਰੂ ਦੇ ਰੰਗ ਹੈ ਜੀ।
ਹਾਂਜੀ ਹਾਂਜੀ।
ਹਾਂ ਵੀ ਛੋਟੂ, ਕਿਹੜੀ ਕਲਾਸ 'ਚ?
ਫਸਟ।
ਹਾਂ ਬਈ, ਬਾਅਦ ਛਾਂਟਾ ਮਾਰ ਠੀਕ ਆ।
ਲਓ ਵੀ ਦੋਸਤੋ, ਅਸੀਂ ਟਰੈਕਿੰਗ ਕਰਨ ਚੱਲੇ ਆਂ। ਚੀਮਾ ਸਾਹਿਬ ਦੇ ਹੋਟਲ ਦੇ ਪਿਛਲੇ ਪਾਸੇ ਹੀ ਟਰੈਕਿੰਗ ਵਾਲਾ ਰਸਤਾ ਜਾ ਰਿਹਾ, ਤੇ ਹੁਣ ਸਾਨੂੰ ਚੀਮਾ ਸਾਹਿਬ ਲੈ ਕੇ ਜਾ ਰਹੇ ਆ ਟਰੈਕਿੰਗ ਤੇ। ਚੱਲੀਏ ਬਰਾੜ ਸਾਹਿਬ?
ਚਲੋ ਜੀ,
ਚਲੋ ਚੱਲਦੇ ਹਾਂ ਜੀ।
ਆਓ ਜੀ।
ਹਾਂ, ਹੁਣ ਅਸੀਂ ਟਰੈਕਿੰਗ ਤੇ ਚੱਲੇ ਹਾਂ।
ਮਗਰਲੀ ਅੱਡੀ ਲਾਓਗੇ ਤਾਂ ਤਿਲਕ ਸਕਦਾ ਬੰਦਾ, ਪੰਜੇ ਤੇ ਪ੍ਰੈਸ਼ਰ ਦੇਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ,
ਮੰਮਾ ਪਾਪਾ ਯਾਰ, ਮੈਂ ਅੱਗੇ ਜਾ ਥੋੜਾ ਮੱਗਾ।
ਅਸੀਂ ਟਰੈਕਿੰਗ ਕਰ ਰਹੇ ਹਾਂ ਤੇ ਚੀਮਾ ਸਾਹਿਬ ਸਾਨੂੰ ਇੰਡੀਕੇਸ਼ਨ ਦੇ ਰਹੇ ਆ ਟਰੈਕ ਦੇ।
ਆਪਾਂ ਤਾਂ ਰਸਤੇ ਲੱਭਣੇ ਸੀ।
ਡਿੱਗ ਨਾ ਜਾਈਂ ਪਵਨ ਥੱਲੇ।
ਡਿੱਗ ਗਈ ਤਾਂ ਚਾਰ ਜਣੇ ਲੈ ਕੇ ਡਿੱਗਾਂਗੀ, ਜੇ ਮੈਂ ਇਕੱਲੀ ਰੁੜ ਗਈ ਤਾਂ।
ਜਿਵੇਂ ਆਪਾਂ ਉੱਥੇ ਫੋਰੈਸਟ ਹਿਲ ਚ ਗਿਰੇ ਸੀਗੇ।
ਹਾਂ।
ਆ ਜਾਓ ਬਰਾੜ ਸਾਹਿਬ।
ਆਇਆ ਜੀ ਇੱਕ ਵਾਰ ਫੇਰ ਅਸੀਂ
ਜੇ ਵੀਰ ਜੀ ਡਿੱਗ ਪਏ ਤਾਂ ਫਿਰ ਅਸੀਂ ਸਾਰੇ।
ਇਧਰ ਜੈਸ਼ਵਿਕ।
ਫਿਰ ਉਹ ਖੇਤਾਂ 'ਚ ਫੇਰਨ ਵਾਲੀ ਹੁੰਦੀ ਨਹੀਂ ਸੀ ਕਿ ਉਹ ਪੱਥਰ ਵਾਲੀ ਗਿਰੜੀ ਕੀ ਕਹਿੰਦੇ ਸੀ ਇਹਨੂੰ, ਸਾਡੇ ਤਾਂ ਹਰਿਆਣੇ 'ਚ ਗਿਰੜੀ ਕਹਿੰਦੇ ਸੀ ਉਹਨੂੰ।
ਹਾਂ, ਠੀਕ ਹੈ ਜੀ,
ਪੱਥਰ ਦੀ ਹੁੰਦੀ ਤੇ ਪਹਿਲਾਂ ਬਲਦਾਂ ਦੇ ਮਗਰ ਪਾਉਂਦੇ।
ਘਿਰੜੀ, ਹਾਂਜੀ,
ਹਾਂਜੀ,
ਠੀਕ।
ਘਿ- ਘਿਰਲੀ ਘਿਰਲੀ ਘਿਰੜੀ।
ਘਿਰਲੀ ਜਾਂ ਗਿਰੜੀ ਮੇ ਵੀ ਜੋ ਵੀ, ਤੇ ਉਹਨੂੰ ਪੱਥਰ ਦੀ ਹੁੰਦੀ ਮਗਰ ਪਾਉਂਦੇ ਹੁੰਦੇ ਸੀ ਬਲਦਾਂ ਦੇ।
ਤੁਹਾਡਾ ਵੈਸੇ ਪਿੰਡ ਕਿਹੜਾ ਹੈ ਹ- ਹਰਿਆਣੇ 'ਚ?
ਮੇਰਾ ਬੋਹ ਪਿੰਡ ਹੈ ਜੀ, B O H best of Haryana ਮੇਰੇ ਪਿੰਡ ਦਾ ਨਾਂ ਹੈਗਾ ਜੀ, ਵਿਲੇਜ ਬੋ, ਬੈਸਟ ਆਫ ਹਰਿਆਣਾ।
ਬੋ ਪਿੰਡ।
ਪੂਰੇ ਜਿਹੜੇ ਮਤਲਬ ਹਰਿਆਣੇ 'ਚ ਪਿੰਡ ਇੱਕੋ ਹੀ ਆ ਜਿਹਦੀ ਜੇ ਆਪਾਂ ਸ਼ਾਰਟ ਫਾਰਮ ਤੋਂ ਫੁੱਲ ਫਾਰਮ ਕਰੀਏ, ਉਹ ਹੈਗਾ ਬੈਸਟ ਆਫ ਹਰਿਆਣਾ, ਪਿੰਡ ਬੋ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਪਿੰਡ ਬੋ।
ਐਵੇਂ।
ਦੋਸਤੋ, ਖਤਰਨਾਕ ਟਰੈਕਿੰਗ ਆ ਗਈ ਆ, ਜਿਹੜੀ ਛੋਟੀ ਜਿਹੀ ਇੱਕ
ਟਿੱਪੂ
ਹਾਂਜੀ,
ਕਿਵੇਂ ਆ
ਠੀਕ ਹੈ ਜੀ।
ਬੜਾ ਖਤਰਨਾਕ ਰਸਤਾ ਆ ਗਿਆ।
ਪਵਨ, ਕਿਵੇਂ ਲੱਗ ਰਿਹਾ ਹੈਗਾ ਤੁਹਾਨੂੰ?
ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਸਾਹ ਜੇ ਸੌਖੇ ਨੇ?
ਸਾ- ਸੌਖੀ ਹੈ ਜੀ ਹਜੇ ਤਾਂ। ਚੜ੍ਹ- ਹਜੇ ਤਾਂ ਜੇ ਆਪਾਂ ਚੜ੍ਹ ਰਹੇ ਹਾਂ ਨਾ, ਥੱਲੇ ਨੂੰ ਜਾ ਰਹੇ ਹਾਂ, ਉੱਪਰ ਆਵਾਂਗੇ ਉਦੋਂ, ਹਾਂਜੀ, ਉਦੋਂ ਪਤਾ ਲੱਗੂਗਾ ਜੀ।
ਜਦੋਂ ਉੱਪਰ ਆਵਾਂਗੇ ਫੇਰ ਪਤਾ ਲੱਗੂਗਾ। ਹਾਂ,
ਨਹੀਂ, ਉੱਪਰ ਆਪਾਂ ਅੱਗੇ ਪੌੜੀਆਂ ਚੜੀਆਂ ਸੀ ਕਿੰਨੀਆਂ, ਸਾਹ ਚੜ ਗਿਆ ਸੀ।
ਅੱਜ ਮੈਂ ਪਤਲੇ ਰਸਤੇ ਤੇ ਅੱਜ ਰਜਿੰਦਰ ਸਿੰਘ ਨੂੰ ਅੱਜ ਟਰੈਕਿੰਗ ਕਰਾ ਰਹੇ ਆ।
ਐਕਸਪੀਰੀਅੰਸ ਹੋ ਜਾਊਗਾ ਵਧੀਆ।
ਦੋਸਤੋ, ਸਾਹਮਣੇ ਖੇਤੀ ਹੋ ਰਹੀ ਹੈ ਟਮਾਟਰਾਂ ਦੀ।
ਖੇਤੀ, ਟਮਾਟਰ, ਸ਼ਿਮਲਾ ਮਿਰਚ, ਬੈਂਗਣ, ਇੱਧਰ ਅਨਾਰ ਲੱਗੇ ਹੋਏ ਸੀ, ਗਲਗਲ।
ਠੀਕ ਆ, ਚਲੋ।
ਬਹੁਤ ਵਧੀਆ ਖੇਤੀ ਖੜੀ ਹੋਈ।
ਉਹ ਦੇਖ ਲਓ, ਆਪਣੀ ਬਿਲਡਿੰਗ ਇੱਥੋਂ ਦਿੰਦੀ ਆ।
ਬਿੱਲੀ।
ਇੱਧਰ ਆ ਗਏ ਆਪਾਂ।
ਹਾਂ, ਤੇ ਉਹ ਚੀਮਾ ਸਾਹਿਬ ਦਾ ਹੋਟਲ ਸਾਹਮਣੇ ਨਜ਼ਰ ਆ ਰਿਹਾ, ਉਹ ਬਿਲਕੁਲ ਟੌਪ ਤੇ।
ਪਰ ਤੁਰ ਕੇ ਐਂ ਲੱਗਦਾ ਬਹੁਤ ਹੀ ਦੂਰ ਆ ਗਏ ਹੁੰਨੇ ਆ।
Jaishvik ਇੱਧਰ ਆ।
ਜੇ ਤੁਰੇ ਹੋਏ ਆ ਫਿਰ ਇੱਥੇ ਦਾ ਇੱਥੇ
ਆ ਮੇਰੇ ਨਾਲ ਆ, ਕੋਈ ਗੱਲ ਨਹੀਂ ਜਾਣ ਦੋ।
ਚਲੋ ਕੋਈ ਪਾਈਆ ਭਾਰ ਤਾਂ ਘਟੂਗਾ ਹੀ ਕਿ ਨਹੀਂ ਘਟਦਾ?
ਨਹੀਂ ਪਾਈਆ ਤਾਂ ਕੀ ਘਟਣਾ।
ਆ ਦੇਖਿਓ ਕਿੰਨੇ ਆਹ ਟੁੱਟੇ ਹੋਏ ਇੱਥੇ
ਆ ਦੇਖੋ ਬਿਮਾਰੀ ਆ ਗਈ ਟਮਾਟਰ, ਸੁੱਕ ਗਏ,
ਹੂੰ
ਡਿੱਗੇ ਪਏ।
ਬਿਮਾਰੀ ਆ ਗਈ।
ਆ ਦੋਸਤੋ ਟਮਾਟਰਾਂ ਦੀ ਖੇਤੀ ਆ ਗਈ।
ਆ ਇੱਕ ਸੁੱਕ ਗਿਆ ਟਮਾਟਰ ਜੀ, ਦੇਖੋ ਬਿਮਾਰੀ ਆ ਗਈ।
ਹੂੰ
ਸਾਰੇ ਜਣੇ ਥੱਕ ਕੇ ਬੈਠੇ ਆ ਜੀ, ਹੁਣ ਖਾਣੇ ਦੀ ਵੇਟ ਕਰ ਰਹੇ ਆ ਚਾਰਜ ਹੋ ਕੇ।
ਤੇ ਅੱਜ ਜੰਗਲ ਦੇ ਵਿੱਚ ਲਾਵਾਂਗੇ ਮੰਗਲ।
ਹਾਂਜੀ,
ਤੇ ਪਤਾ ਕੀ ਸੀਗਾ, ਜਦੋਂ ਬਾਈ ਚੀਮੇ ਨੇ ਪੁੱਛਿਆ ਵੀ ਰੋਟੀ ਕੀ ਖਾਓਗੇ,
ਜੰਗਲ ਚ ਬੋਤਲ ਮਾਰ ਹੋਈ ਵੀ ਨਹੀਂ।
ਹੂੰ ਹੂੰ
ਸਾਰਿਆਂ ਨੇ ਕਿਹਾ ਨਹੀਂ ਨਹੀਂ ਢਿੱਡ ਭਰੇ ਹੋਏ ਸਾਡੇ, ਨਹੀਂ ਨਹੀਂ।
ਠੀਕ ਹੈ,
ਹੁਣ ਸਾਰਿਆਂ ਦੀਆਂ ਆਂਦਰਾਂ ਬਾਹਰ ਆਈਆਂ ਪਈਆਂ ਨੇ
ਇਹ ਕਿੱਥੇ ਜਾ ਬੋਤਲ
ਹਾਂਜੀ
ਵੀ ਰੋਟੀ ਕਦੋਂ ਆਊਗੀ।
ਮੜ ਕੇ ਜਾਊਗੀ ਤਾਂ ਉੱਥੇ ਜਾ ਕੇ ਮੈਂ ਜਾਨ ਮਾਰੂੰਗਾ।
ਸਹੀ ਹੈ।
ਕੋਈ ਗੱਲ ਨਹੀਂ, ਵੇਟ ਕਰੋ ਜੀ, ਰੋਟੀ ਥੋੜੀ ਦੇਰ ਤੱਕ ਆ ਰਹੀ ਹੈ ਜੀ। ਉਰੇ
ਠੀਕ ਹੈ।
ਹਾਂ।
ਹੋਟਲ ਕਿੱਥੇ ਤੱਕ ਜਾਣਾ?
ਤੁਰਨ ਲੱਗੇ ਆ ਬੰਦੇ, ਆ ਜਾਂਦੇ ਜੀ।
ਲਓ ਵੀ ਦੋਸਤੋ, ਜੋਮੈਟੋ ਸਵਿਗੀ ਤਾਂ ਮਤਲਬ ਕਿ ਸ਼ਹਿਰਾਂ ਦੇ ਵਿੱਚ ਹੀ ਸਰਵਿਸ ਦਿੰਦੇ ਆ, ਤੇ ਚੀਮਾ ਸਾਹਿਬ ਦੇ ਹੋਟਲ ਦੇ ਵਿੱਚੋਂ ਜਿਹੜੀ ਸਰਵਿਸ ਆ ਰਹੀ ਜੰਗਲ ਦੇ ਵਿੱਚ, ਅਸੀਂ ਜੰਗਲ 'ਚ ਰੁਕੇ ਸੀਗੇ। ਤੇ ਹੁਣ ਪਹਿਲਾ ਐਕਸਪੀਰੀਅੰਸ ਆਪਣਾ
ਪਹਿਲਾ ਐਕਸਪੀਰੀਅੰਸ ਜਿਹੜਾ ਕਿ ਜਿੰਨਾ ਚਿਰ ਜਿਉਂਦੇ ਉਹਨਾਂ ਟਾਈਮ ਜਿਹੜਾ ਕਿ ਆਪਾਂ ਨੂੰ ਯਾਦ ਰਹੂਗਾ।
ਯਾਦ ਰਹੂਗਾ। ਇਹ ਰੋਟੀ ਹੁਣ ਸਾਡੇ ਜੰਗਲ ਦੇ ਵਿੱਚ ਆਈ ਆ ਤੇ ਚੀਮਾ ਸਾਹਿਬ ਦੇ ਦੋਸਤੋ
ਹਾਂਜੀ, ਵੀਰ ਜੀ ਹੋਰਾਂ ਨੇ ਪਹਿਲੀ ਮੁਲਾਕਾਤ, ਆਪਾਂ ਵੀਰ ਜੀ ਹੋਰਾਂ ਨੂੰ ਮਿਲੇ ਫੈਮਿਲੀ ਨੂੰ, ਪਹਿਲੀ ਮੁਲਾਕਾਤ ਬਹੁਤ ਹੀ ਯਾਦਗਾਰ ਬਣ ਗਈ ਆਪਣੀ ਵੈਸੇ ਵੀ, ਬਹੁਤ ਵਧੀਆ ਰਿਹਾ।
ਬਿਲਕੁਲ ਆਹ ਰੋਟੀ ਆ ਗਈ ਆ। ਤੇ ਧੰਨਵਾਦ ਬਾਈ ਤੁਹਾਡਾ ਵੀ, ਤੁਸੀਂ ਇੰਨੇ ਪਿੱਛੇ ਲੈ ਕੇ ਆਏ ਹੋ ਸਾਡੇ ਖਾਣਾ।
ਟਰੈਕਿੰਗ ਕੀਤੀ ਤਾਂ ਵੀਰ ਜੀ ਤੁਸੀਂ ਪਹੁੰਚੇ ਹੋ, ਪਹੁੰਚਣ ਵਾਲਿਆਂ ਦਾ ਹੀ
ਵਾਹ ਜੀ, ਧੰਨਵਾਦ ਜੀ ਤੁਹਾਡਾ ਸਾਡਾ ਲੰਗਰ ਪਹੁੰਚਾਉਣ ਲਈ ਜੀ।
ਬਿਲਕੁਲ ਜੀ।
ਸਹੀ ਗੱਲ ਹੈ।
ਤੇ ਚੀਮਾ ਸਾਹਿਬ, ਜਦੋਂ ਤੁਹਾਡਾ ਓਪਨ ਹੋ ਗਿਆ ਰਿਜ਼ੋਰਟ, ਉਦੋਂ ਕਸਟਮਰ ਨੂੰ ਵੀ ਇਹ ਸਰਵਿਸ ਮਿਲ ਸਕਦੀ ਹੈ ਜੀ?
ਬਿਲਕੁਲ ਜੀ, ਇਹ ਟਰਾਇਲ ਹੀ ਸੀਗਾ ਅੱਜ ਦਾ।
ਫਿਰ ਤਾਂ ਤੁਸੀਂ ਆਪਾਂ ਗੱਲ ਕਰ ਰਹੇ ਸੀ ਡਰੋਨ ਵਗੈਰਾ ਵੀ ਤੁਸੀਂ ਪ੍ਰੋਵਾਈਡ ਕਰੋਗੇ?
ਬਿਲਕੁਲ ਜੀ, ਡਰੋਨ ਰਾਹੀਂ ਲੰਚ ਇੱਥੇ ਬ੍ਰੇਕਫਾਸਟ ਪ੍ਰੋਵਾਈਡ ਕਰਿਆ ਕਰਾਂਗੇ ਜੀ।
ਬਿਲ ਠੀਕ ਹੈ, ਠੀਕ, ਬਿਲਕੁਲ ਜੀ।
ਹਾਈ ਟੈਕ ਜ਼ਮਾਨਾ, ਉਹਦਾ ਫਾਇਦਾ ਲਵਾਂਗੇ ਥੋੜਾ ਜਿਹਾ ਜੀ।
ਦੋਸਤੋ, ਇਸ ਸਾਈਡ ਤੋਂ ਸਾਹਮਣੇ ਉਹ ਬਿਲਡਿੰਗ ਦਿਸ ਰਹੀ ਆ, ਉਹ ਚੀਮਾ ਸਾਹਿਬ ਦਾ ਤੁਹਾਨੂੰ ਦਿਖਾਉਣਾ ਮੈਂ। ਉਹ ਸਾਹਮਣੇ ਜਿਹੜਾ ਉਹ ਹੋਟਲ ਆ ਚੀਮਾ ਸਾਹਿਬ ਦਾ। ਤੇ ਹੁਣ ਅਸੀਂ ਕਿੰਨੇ ਇੱਥੇ ਇੱਕ ਦੋ ਕਿਲੋਮੀਟਰ ਹੋਊਗਾ ਇਹ ਲੋਕੇਸ਼ਨ, ਇੰਨਾ ਹੋਊਗਾ ਇਹ ਦੋ ਕਿਲੋਮੀਟਰ ਟਰੈਕ ਕਰਕੇ ਆਏ ਹਾਂ।
ਅਪਰੋਕਸ ਇੰਨਾ ਕੁ ਹੈਗਾ ਜੀ, ਜੰਗਲ ਦਾ ਜਿਹੜਾ ਟਰੈਕ ਕਰਕੇ ਥੱਲੇ ਆਏ।
ਤੇ ਹੁਣ ਅਸੀਂ ਖਾਣਾ ਖਾਣ ਲੱਗੇ ਹਾਂ।
ਹਾਂਜੀ,
ਚਲੋ ਕਰੋ ਸੈਟਅਪ ਪਵਨ।
ਚਲੋ ਜੀ, ਚਲੋ ਟਿੱਪੂ
ਚਲੋ ਬੈਠੋ
ਕਰੋ ਜੀ,
ਇੱਕ ਮਿੰਟ, ਚਲੋ ਟਿੱਪੂ ਕਰੋ ਸੈਟਅਪ।
ਸੋਚ ਕੇ ਦੇਖਾਂ।
ਬੈਠੋ ਪਲੀਜ਼ ਤੁਸੀਂ, ਰੁਕੋ ਰੁਕੋ ਪਲੀਜ਼, ਆਰਾਮ ਨਾਲ ਬੈਠ ਜਾਓ। ਉੱਥੇ ਬੈਠ ਜਾ, ਚੱਲ ਉੱਥੇ ਬੈਠ।
ਸਾਡਾ ਅਸਲਾ ਸਾਨੂੰ ਫੜਾ ਦਿਓ ਜੀ।
ਐਵੇਂ ਦੇ ਮੌਸਮ ਵਿੱਚ ਆਈਫੋਨ ਵੀ ਬਹੁਤ ਵਧੀਆ ਵੀਡੀਓ ਬਣਾਉਣ ਲੱਗੇ ਆ।
ਬਹੁਤ ਬਹੁਤ ਕਲੀਅਰ,
ਹੂੰ ਬਾਕੀ ਧੁੱਪ ਧੱਪ ਦੇ ਵਿੱਚ ਨਹੀਂ ਬਣਾਉਂਦਾ ਵਧੀਆ।
ਫੇਰ ਫੇਲ ਹੋ ਜਾਂਦਾ ਜੀ ਕੈਮਰਾ।
ਹੂੰ
ਬੈਟਰੀ ਡਾਊਨ ਹੋਣ ਲੱਗ ਗਈ ਹੁਣ। ਬ- ਹਲਕੇ ਜਿਹੇ ਬਾਈ ਜੀ ਮਿੱਠੇ ਵੀ ਨੇ ਇਹ। ਹੂੰ
ਉਹ ਵੀ ਉਹ ਵੀ ਕੀਤਾ ਜੀ, ਇਹ ਚ ਕੁਛ ਨਾ ਕੁਛ ਰਾਜ਼ ਦੀ ਗੱਲ ਹੈ ਜੀ।
ਹੂੰ।
ਮੈਂ ਸਾਈਕਲ।
ਲਓ ਵੀ ਦੋਸਤੋ, ਅਸੀਂ ਜਿਹੜਾ ਖਾਣਾ ਖਿਲਾਉਣ ਲ ਖਾਣ ਲੱਗਿਆ ਥੋੜ੍ਹਾ ਜਿਹਾ ਕਚਰਾ ਖਿਲਾਰ ਰਿਹਾ ਸੀਗਾ, ਉਹ ਅਸੀਂ ਮਤਲਬ ਕਿ ਸਾਰਾ ਪਿਕ ਕਰ ਲਿਆ। ਇਧਰ ਪਵਨ ਲੱਗੀ ਹੋਈ ਡਿਸਪੋਜ਼ਲ ਵਗੈਰਾ, ਪਲੇਟਾਂ ਵਗੈਰਾ ਇਕੱਠੀਆਂ ਕਰਨ ਵਾਸਤੇ।
ਚਲੋ ਪਾਓ ਪਾਓ।
ਜੈਸ਼ ਨੇ ਵੀ ਬਹੁਤ ਹੈਲਪ ਕਰੀ। ਜੈਸ਼, ਖੀਰਾ ਚੱਕ ਕੇ ਚੱਲ, ਇਹ ਖਾਦ ਹੀ ਬਣ ਜਾਊਗੀ, ਰਹਿਣ ਦੇ। ਤੇ ਬਰਾੜ ਸਾਹਿਬ, ਇਹ ਐਫਰਟ ਨਾਲ ਹੀ ਮਤਲਬ ਕਿ ਸੋਹਣਾ ਲੱਗਦਾ ਹਿਮਾਚਲ।
ਹਾਂ
ਗੰਦਗੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਿੱਥੇ ਪਾਵਾਂਗੇ ਉੱਥੇ।
ਹਾਂ,
ਇਹਦੇ ਚ ਪਾ ਲਓ ਦੋ ਕੁ, ਉਹਦੇ ਚ ਰੱਖ ਲਓ।
ਵੈਸੇ ਮਤਲਬ ਚਲੋ ਕਈ ਵੀਰ ਗੁੱਸਾ ਕਰ ਜਾਂਦੇ ਨੇ ਆਪਾਂ, ਪਰ ਫਿਰ ਵੀ ਸਿੱਧੀ ਗੱਲ ਕਹਿ ਦਿੰਦੇ ਆ ਵੀ ਜਿੱਥੇ ਵੀ ਯਾਰ ਮਤਲਬ ਖੜਦੇ ਹੋ ਨਾ, ਸਮਾਨ ਨੂੰ ਕੀ ਹੁੰਦਾ, ਗੱਡੀ ਤੇ ਗੱਡੀ 'ਚ ਰੱਖ ਲਓ, ਇੱਕ ਗਾਰਬੇਜ ਬੈਗ ਲੈ ਲਓ ਅੱਡ, ਨਹੀਂ ਹੁੰਦਾ ਕਿਸੇ ਲਿਫਾਫੇ 'ਚ ਪਾ ਕੇ ਸਮਾਨ ਰੱਖ ਲਓ, ਜਿੱਥੇ ਥਾਂ ਮਿਲਦਾ ਡਸਟਬਿਨ ਉੱਥੇ ਸਿੱਟ ਦਿਓ ਜਾ ਕੇ।
ਹਾਂਜੀ, ਬਿਲਕੁਲ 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 ਬਿਲਕੁਲ। ਦੋਸਤੋ, ਸਾਨੂੰ ਸਿੰਬਲ ਦੀ ਰੂੰ ਮਿਲ ਗਈ ਆ, ਜਿਹਦਾ ਰੇਟ ਬਾਜ਼ਾਰ ਦੇ ਵਿੱਚ ਲੱਖ ਰੁਪਇਆ ਕੁਇੰਟਲ। ਤੇ ਦੋਸਤੋ, ਇਹਦਾ ਪੌਦਾ ਹੁੰਦਾ ਐਡਾ ਵੱਡਾ, ਤੁਸੀਂ ਦੇਖ ਰਹੇ ਹੋ। ਤੇ ਦੋਸਤੋ, ਇਹਦਾ ਪੌਦਾ ਹੁੰਦਾ ਐਡਾ ਵੱਡਾ, ਤੁਸੀਂ ਦੇਖ ਰਹੇ ਹੋ ਸਿੰਬਲ ਦਾ ਪੌਦਾ। ਤੇ ਇਹਦੇ ਖੋਖੜੀਆਂ ਲੱਗਦੀਆਂ ਸਾਹਮਣੇ, ਤੁਸੀਂ ਦੇਖ ਰਹੇ ਹੋ, ਇਹ ਖੋਖੜੀਆਂ ਦੇ ਵਿੱਚੋਂ ਰੂੰ ਨਿਕਲਦੀ ਹੈ।
ਤੇ ਆਹ ਰੂੰ ਦੇਖੋ, ਐਂ ਲੱਗਦੀ ਜਿਵੇਂ ਵੈਲਵਟ ਹੁੰਦੀ ਹੈ ਨਾ, ਸੁਨੀਲ ਦਾ ਕੱਪੜਾ ਹੁੰਦਾ, ਉਸ ਤਰ੍ਹਾਂ ਸੌਫਟ ਸੌਫਟ ਹੈ।
ਬਿਲਕੁਲ, ਆਹ ਦੇਖੋ, ਤੁਸੀਂ ਇਹਦੇ ਜ਼ਿਆਦਾ ਜਾਣਕਾਰੀ ਲਈ ਗੂਗਲ ਵੀ ਸਰਚ ਕਰ ਸਕਦੇ ਹੋ।
ਆਹ ਦੇਖੋ ਤੇ
ਤੇ ਬਾਕੀ ਸਾਨੂੰ ਤਾਂ ਦੋਸਤੋ ਅੱਜ ਪਤਾ ਲੱਗਿਆ ਵੀ ਇੰਨਾ ਮਹਿੰਗਾ ਨਰਮਾ ਵੀ ਹੁੰਦਾ।
ਹਾਂਜੀ ਹਾਂਜੀ, ਵੀ ਮਤਲਬ ਕਿ ਇਹਦੀ ਰੂੰ ਕਹਿੰਦੇ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਤੇ ਇੱਥੇ ਅਸੀਂ ਦੇਖੀ ਜਦੋਂ ਸਾਨੂੰ ਵੀਰ ਜੀ ਹੋਰਾਂ ਨੇ ਦੱਸਿਆ ਤੇ ਅਸੀਂ ਆਖਿਆ ਚਲੋ ਕਿਉਂ ਨਾ ਵੇਖ ਕੇ ਅੱਗੇ, ਤੇ ਨਾਲੇ ਸਾਨੂੰ ਇੱਥੇ ਮੋਰ ਦੇ ਖੰਭ ਵੀ ਮਿਲ ਗਏ।
ਇਹ ਪਏ ਨੂੰ ਸਾਲ ਹੋ ਗਿਆ, ਇਹਦਾ ਕਲਰ ਦੇਖੋ,
ਹੂੰ ਹੂੰ
ਹਾਂ।
ਇੱਕ ਸਾਲ ਹੋ ਗਿਆ।
ਇਹ ਗ੍ਰੇਨਾਈਟ ਆ ਗਿਆ ਵੈਸੇ, ਗ੍ਰੇਨਾਈਟ ਆ ਗਿਆ।
ਗ੍ਰੇਨਾਈਟ ਹੈ ਜੀ, ਇਹ ਸਿਲਵਰ ਟੋਨ ਚ ਆ ਗਿਆ ਜੀ।
ਹੂੰ।
ਠੀਕ ਹੈ ਜੀ। ਇਹ ਬੀਟੀ ਬਰਾਊਨ ਆ ਗਿਆ, ਆਹ ਦੇਖੋ ਆ ਪਿਆ। ਇਹ ਐਂਟੀ, ਇਹ ਸਾਰਾ ਵਿਹੜੇ ਚ ਹੀ ਲੱਗਣਾ ਜੀ ਟੋਟਲੀ।
ਹਾਂ। ਹਾਂ ਹਾਂ।
ਇਹ ਬੰਗਲੌਰ ਤੋਂ ਲੈ ਕੇ ਆਏ ਜੀ ਆਪਾਂ।
ਹੁਣ ਦੋਸਤੋ ਅਸੀਂ ਘਰ ਨੂੰ ਚਾਲੇ ਪਾਤੇ ਆ ਤੇ ਬਹੁਤ ਵਧੀਆ ਲੱਗਿਆ ਚੀਮਾ ਸਾਹਿਬ ਕੋਲੇ ਆ ਕੇ। ਤੇ ਹੋਟਲ ਦੀ ਲੋਕੇਸ਼ਨ ਹੈ ਦੋਸਤੋ ਬੜੌਗ, ਤੇ ਬਾਕੀ ਦੋਸਤੋ ਤੁਸੀਂ ਗੂਗਲ ਵੀ ਕਰ ਸਕਦੇ ਹੋ। ਤੇ ਚੰਡੀਗੜ੍ਹ ਤੋਂ ਚਾਲੀ ਕੁ ਮਿੰਟਾਂ ਦੀ ਡਰਾਈਵ ਆ। ਤੇ Hilux ਦੀ ਵੀ ਪਹਿਲੀ ਹਿਲ ਸਟੇਸ਼ਨ ਦੀ ਡਰਾਈਵ ਸੀ ਤੇ ਬਹੁਤ ਵਧੀਆ ਟਰੱਕ ਆ, ਮਤਲਬ ਕਿ ਇਹਦੇ 'ਚ ਵੀ ਫੀਲਿੰਗ ਪੂਰੀ ਵਧੀਆ ਆ ਰਹੀ ਹੈ, ਪਰ ਅਗਲੇ ਦੋ ਬੰਦੇ ਪੂਰੇ ਕੰਫਰਟ ਹੁੰਦੇ ਆ, ਪਿੱਛੇ ਥੋੜ੍ਹਾ ਜਿਹਾ ਔਖੇ ਹੁੰਦੇ ਆ ਬੰਦੇ। ਤੇ ਬਾਕੀ Hilux ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗਦਾ, ਕਿਉਂਕਿ ਅਸੀਂ ਦੋ ਜਣੇ ਹੁੰਦੇ ਹਾਂ ਜ਼ਿਆਦਾਤਰ ਗੱਡੀ 'ਚ।
ਚਲ।
ਤੇ ਚਲੋ ਠੀਕ ਹੈ ਦੋਸਤੋ, ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।